ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋਲ ਪਿਸਟਲ ਖੋਹ ਲਿਆ। ਪਿਸਟਲ ਖੋਹ ਕੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ, ਨਾ ਮਾਰਿਓ। ਉਹ ਜਿਹੜਾ ਦੂਜਾ ਮੁੰਡਾ ਯੋਧਾ, ਉਹਨੇ ਲੱਗਾ ਸੀ ਗੋਲੀ ਚਲਾਉਣ, ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ।
ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ, ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ।
ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ, ਉਹਦੀ ਮੌਤ ਹੋ ਗਈ ਹੈ ਇੱਥੇ ਮੌਕੇ ਤੇ, ਬ੍ਰੌਟ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਇੰਜਰਡ ਆ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ।
ਰੋਟੀ ਖਾਣ ਡੇ ਅੰਦਰ। ਬਾਅਦ ਜਦੋਂ ਮੈਂ ਬੁਲਟ ਦੇ ਪਟਾਕੇ ਪੈਣ ਡੇ 3 ਕੁ ਦੇ ਲਗਭਗ, ਬਾਹਰ ਦੇਖਿਆ ਤਾਂ ਦੋ ਕੁ ਜਣੇ ਪਏ ਸੀ ਉਹਨਾਂ ਦੇ।
ਸੁਣਨ 'ਚ ਤੇ ਇਹ ਹੈ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ।
ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗ ਡਾਟ ਹੈਗੀ ਹੈ।
ਗੱਲ ਸਰ ਝਗੜਾ ਹੀ ਹੋਇਆ ਵਾ, ਮਤਲਬ ਆਪਸ ਵਿੱਚ। ਮੇਰਾ ਬ੍ਰਦਰ ਹੀ ਤੇ ਮੁੰਡੇ, ਉਹ ਨਾ ਘਰੋਂ ਉੱਠ ਕੇ ਗਿਆ ਵਾ ਉਧਰੋਂ, ਤੇ ਮੁੰਡੇ ਰਸਤੇ ਦੇ ਵਿੱਚ ਨਾ ਇੱਥੇ ਬੈਂਕ ਵਾਲੀ ਗਲੀ 'ਚ ਉਹਨਾਂ ਨੇ ਘੇਰਾ ਪਾ ਲਿਆ ਉਹਨੂੰ। ਤੇ ਪਹਿਲੇ ਤੇ ਚਾਰ ਪੰਜ ਮੁੰਡੇ ਸੀ, ਫਿਰ ਇਹਨਾਂ ਨੇ ਹੋਰ ਮੁੰਡੇ ਸੱਦ ਲਏ ਅੱਗੋਂ। ਉਹ ਤੇ ਦੌੜ ਗਿਆ, ਇੱਥੋਂ ਤੇ ਦੌੜ ਗਿਆ ਜਾਨ ਬਚਾ ਕੇ। ਤੇ ਬਾਅਦ ਵਿੱਚ ਇਹਨਾਂ ਨੇ ਨਾ ਅੱਗੋਂ ਦੀ ਹੋਰ ਮੁੰਡੇ ਬੁਲਾ ਕੇ ਇਹਨਾਂ ਨੇ ਪਿਸਟਲ ਲੋਡ ਕੀਤਾ ਹੋਇਆ ਸੀ ਤੇ ਕਹਿੰਦੇ ਕਿ ਉਹਦੇ ਗੋਲੀ ਮਾਰਨ ਲੱਗੇ ਸੀ ਤੇ ਉਹਨੇ ਅੱਗੋਂ ਫੜ ਕੇ ਜਦੋਂ ਇਹਨਾਂ ਦੇ ਆਪਸ ਵਿੱਚ ਮਤਲਬ ਲੱਗ ਗਏ, ਘੁਲਣ ਲੱਗ ਗਏ ਆਪਸ ਵਿੱਚ, ਤੇ ਬਾਅਦ ਵਿੱਚ ਇਹਨਾਂ ਨੇ ਕੀਤਾ ਕੀ ਕਿ ਉਹਨੂੰ ਮਤਲਬ ਮੁੰਡੇ ਸਾਡੇ ਨੇ ਇਹਨਾਂ ਕੋਲ ਪਿਸਟਲ ਖੋਹ ਲਿਆ। ਪਿਸਟਲ ਖੋਹ ਕੇ ਉਹਨੇ ਇਹਨਾਂ ਦੇ ਉੱਤੇ ਤਾਨ ਦਿੱਤਾ ਤੇ ਉਹ ਇਹ ਪਹਿਲੇ ਕਹਿੰਦਾ ਰਿਹਾ ਕਿ ਮੇਰੇ ਤੇ ਗੋਲੀ ਨਾ ਚਲਾਇਓ, ਨਾ ਮਾਰਿਓ। ਉਹ ਜਿਹੜਾ ਦੂਜਾ ਮੁੰਡਾ ਯੋਧਾ, ਉਹਨੇ ਲੱਗਾ ਸੀ ਗੋਲੀ ਚਲਾਉਣ, ਇਹਨੇ ਫੜ ਕੇ ਇਹਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ।
ਤੇ ਉਸ ਤੋਂ ਬਾਅਦ ਕੀ ਹੁੰਦਾ ਘਰ 'ਚ ਭੰਨ ਤੋੜ?
ਇਹ ਉਹਨਾਂ ਦੇ ਨਾ ਮੁੰਡੇ ਆ ਜਿਹੜੇ ਉਹਨੇ ਗੈਂਗਸਟਰ ਆਪਣੇ ਗੈਂਗ ਰੱਖੀ ਦੀ ਹੈ ਦਾਤਰ ਨੇ, ਤੇ ਉਹ ਆਂਦੇ ਨੇ ਬਾਅਦ ਵਿੱਚ ਤੇ ਮਤਲਬ ਪਹਿਲੇ ਤੇ ਗਾਲਾਂ ਗੂਲਾਂ ਵੀ ਕੱਢਦੇ ਆ ਕਾਫੀ। ਮੈਂ ਤੇ ਗਈ ਸੀ ਦਫ਼ਤਰ, ਮੈਂ ਦਫ਼ਤਰ ਤੋਂ ਆਈ ਆ ਜਦੋਂ ਤੇ ਅੱਗੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ ਤੋੜ ਭੰਨ ਕਰ ਗਏ ਆ ਤੇ ਸਾਰਾ ਸਮਾਨ ਘਰ ਦਾ ਭੰਨ ਗਏ ਆ, ਕੁਛ ਨਹੀਂ ਛੱਡ ਕੇ ਗਏ। ਮੰਮੀ ਹੁਣੀ ਘਰ ਨਹੀਂ ਸੀ ਹੈਗੇ, ਡੈਡੀ ਵੀ ਹੈ ਨਹੀਂ ਸੀ ਘਰ, ਤੇ ਸਾਡੀ ਕੁੱਤੀ ਸੀ ਘਰ, ਕੁੱਤੀ ਦੇ ਸਿਰ 'ਚ ਵੀ ਦਾਤਰ ਮਾਰ ਗਏ ਆ ਕੇ।
ਅੱਛਾ, ਕਿੰਨੇ ਕੁ ਨੌਜਵਾਨ ਸੀ, ਪਤਾ ਲੱਗਾ?
ਕਿੰਨੇ ਕੁ ਹੋਣੇ, ਕੋਈ 20-25 ਨੌਜਵਾਨ ਸੀ।
ਕੁੱਤੇ ਦੇ ਹਾਲਾਤ ਕਿਦਾਂ ਨੇ?
ਕੁੱਤੇ ਦੇ ਹੁਣ ਪਹਿਲੇ ਤੇ ਬਹੁਤ ਮਾੜੇ ਸੀ, ਉਹ ਵੇਲੇ ਬੋਟੀਆਂ ਵੀ ਹਜੇ ਤੱਕ ਖਿਲਰੀ ਦੀਆਂ ਕੁੱਤੇ ਦੀਆਂ। ਮੈਂ ਆ ਕੇ ਅਚਾਨਕ ਵੇਖਿਆ, ਮੈਂ ਲੈ ਕੇ ਗਈ ਆ ਉਹਨੂੰ ਤੇ ਉਹਦੇ ਟਾਂਕੇ ਲੱਗੇ, ਪੰਜ ਟਾਂਕੇ ਲੱਗੇ ਆ ਤੇ ਹਜੇ ਤੱਕ ਹੋਸ਼ ਨਹੀਂ ਕਰਦੀ ਪਈ ਹੈਗੀ।
ਜਦੋਂ ਨੌਜਵਾਨ ਆਉਂਦੇ ਆ, ਘਰ ਦੇ ਬਾਹਰ ਤਾਲਾ ਲੱਗਾ ਸੀ, ਘਰ 'ਚ ਕੋਈ ਹੈਗਾ ਸੀ ਉਸ ਵੇਲੇ ਕੁੱਤੇ ਤੋਂ ਇਲਾਵਾ?
ਘਰ 'ਚ ਕੋਈ ਨਹੀਂ, ਸਿਰਫ ਕੁੱਤਾ ਹੀ।
ਜੇ ਹੁੰਦਾ?
ਹੁੰਦਾ ਤੇ ਤੁਹਾਨੂੰ ਪਤਾ ਹੀ ਹੈ, ਜੇ ਕੁੱਤੇ ਨੂੰ ਨਹੀਂ ਉਹਨਾਂ ਨੇ ਛੱਡਿਆ ਤੇ ਇਨਸਾਨ ਨੂੰ ਕਿੱਥੋਂ ਛੱਡ ਦੇਣਾ ਸੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ। ਜੇ ਸਾਡੇ ਬੱਚੇ ਦੀ ਚਲੋ ਗਲਤੀ ਹੈਗੀ ਆ, ਉਹਨੇ ਆਪਣੇ ਸੈਲਫ ਡਿਫੈਂਸ ਲਈ ਸਿਰਫ ਕਿ ਉਹਨਾਂ ਕੋਲ ਪਿਸਟਲ ਫੜ ਕੇ, ਜੇ ਉਹ ਨਾ ਮਾਰਦਾ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਮਾਰ ਦੇਣਾ ਸੀ, ਤੇ ਉਹਨੇ ਆਪਣੇ ਸੈਲਫ ਡਿਫੈਂਸ ਲਈ ਉਹਨਾਂ ਤੇ ਗੋਲੀ ਚਲਾਈ ਹੈ। ਤੇ ਬਾਕੀ ਜੇ ਤੇ ਚਲੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਜੇ ਗਲਤੀ ਹੋਈ ਹੈ, ਉਹਦੀ ਸਜ਼ਾ ਠੀਕ ਹੈ ਉਹਨੂੰ ਦਿੱਤੀ ਜਾਏ, ਪਰ ਨਜਾਇਜ਼ ਨਾ ਕੀਤੀ ਜਾਏ, ਕਿ ਸਾਡੇ ਬੱਚੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ। ਜਦੋਂ ਵੀ ਸਾਡੇ ਕੰਟੈਕਟ ਵਿੱਚ ਉਹ ਆਏਗਾ, ਆਪਾਂ ਉਹਨੂੰ ਖੁਦ ਪੇਸ਼ ਕਰਵਾਵਾਂਗੇ।
ਕੁਛ ਨਹੀਂ, ਮੇਰੀ ਫੈਕਟਰੀ ਭਾਜੀ ਲਾਗੇ ਸ਼ੇਰੇ ਪੰਜਾਬ, ਤੇ ਮੈਨੂੰ ਵਾਰਡ 'ਚ ਵੀ ਕਿਸੇ ਦੀ ਕਾਲ ਆਈ ਕਿ ਭਾਜੀ, ਇੱਥੇ ਦੋ ਮੁੰਡਿਆਂ ਨੂੰ ਗੋਲੀ ਮਾਰ ਗਏ ਆ। ਤੇ ਮੈਂ ਜਦੋਂ ਇੱਥੇ ਆਇਆ ਤੇ ਉਨੀ ਦੇਰ ਨੂੰ ਇੱਥੋਂ ਮੇਰੇ ਖਿਆਲ ਲੈ ਗਏ ਸੀ ਉਹਨਾਂ ਨੂੰ। ਇੱਕ ਕੋਈ ਕਮਲ ਲੜਕਾ ਵਾ, ਕੈਂਪ ਦਾ ਰਹਿੰਦਾ, ਇੱਕ ਕੋਈ ਯੋਧਾ ਵਾ, ਉਹਨਾਂ ਨੂੰ ਗੋਲੀ ਗਾਲੀ ਮਾਰੀ ਉਹਨਾਂ ਨੂੰ।
ਸੁਣਨ 'ਚ ਤੇ ਇਹ ਹੈ ਤਿੰਨ ਚਾਰ ਜਾਣੇ ਸੀ, ਗੋਲੀਆਂ ਮਾਰ ਕੇ ਸਿੱਧੀਆਂ ਗਾਂਹ ਗਏ। ਅੱਗੇ ਹੁਣ ਜ਼ਿਆਦਾ ਇਹ ਪੁੱਛ ਪੜਤਾਲ ਕਰਨ ਦੇ ਜ਼ਿਆਦਾ ਪਤਾ ਲੱਗੂਗਾ। ਕਰ ਰਹੇ, ਚੱਲ ਰਹੀ ਹੈ।
ਅੰਦਰ ਆਵਾਜ਼ ਹੀ ਰੋਟੀ ਖਾਣ ਡੇ ਅੰਦਰ।
ਅੱਛਾ, ਕੀ ਕੀ ਆਵਾਜ਼ ਆਈ?
ਬਾਅਦ ਜਦੋਂ ਮੈਂ ਬੁਲਟ ਦੇ ਪਟਾਕੇ ਪੈਣ ਡੇ।
ਕਿੰਨੇ ਕੁ ਆਵਾਜ਼ ਆਈ?
ਤਿੰਨ ਕੁ ਦੇ ਲਗਭਗ।
ਜਦੋਂ ਤੁਸੀਂ ਬਾਹਰ ਆ ਕੇ ਦੇਖਿਆ ਤਾਂ ਕੀ ਦੇਖਿਆ?
ਬਾਹਰ ਦੇਖਿਆ ਤਾਂ ਦੋ ਕੁ ਜਣੇ ਪਏ ਸੀ, ਉਹਨਾਂ ਵੱਜੇ।
ਕਿੰਨੇ ਕੁ ਜ਼ਖਮੀ ਸੀ ਉਹ?
ਜ਼ਖਮੀ ਦੋਵੇਂ ਪਏ ਸੀ, ਲਹੂ ਲਹੂ ਵਗਿਆ ਸੀ ਉਹਨਾਂ ਦੇ ਬਸ।
ਤੇ ਪੁਲਿਸ ਨੇ ਆ ਕੇ ਚੁੱਕਿਆ ਉਹਨਾਂ ਨੂੰ?
ਮੈਂ ਕਿਹਾ ਉਹਨਾਂ ਦੇ ਬੰਦੇ ਲੈ ਗਏ ਸੀ, ਉਹਨਾਂ ਦੇ ਬੰਦੇ ਲੈ ਗਏ ਕੋਈ, ਇਹ ਨਹੀਂ ਪਤਾ ਕੌਣ ਹੈ।
ਮਾਮਲਾ ਤੁਸੀਂ ਮੇਰੇ ਨਾਲ ਹੀ ਜੀ, ਆਪਾਂ ਭਾਈ ਵਾਲੀ ਗਲੀ ਤੋਂ ਇਕੱਠੇ ਉੱਥੋਂ ਆਏ ਹਾਂ, ਮੌਕਾ ਵੇਖ ਕੇ ਆਏ ਹਾਂ ਜੀ। ਉਸ ਤੋਂ ਬਾਅਦ ਅਸੀਂ ਸਿੱਧਾ ਤੁਹਾਡੇ ਕੋਲ ਇਸ ਹਸਪੀਟਲ ਆਏ ਹਾਂ। ਇੱਕ ਯੁੱਧਵੀਰ ਸਿੰਘ ਸਤਪਾਲ ਸਿੰਘ ਜਿਹੜਾ, ਉਹਦੀ ਮੌਤ ਹੋ ਗਈ ਹੈ ਇੱਥੇ ਮੌਕੇ ਤੇ, ਬਰੌਡ ਡੈਡ ਹੋ ਗਿਆ। ਦੂਜਾ ਜਿਹੜਾ ਰਾਹੁਲ ਦਾਤਰ ਆ, ਉਹ ਇੰਜਰਡ ਆ, ਉਹਨੂੰ ਅੰਮ੍ਰਿਤਸਰ ਰੈਫਰ ਕਰਤਾ। ਤੇ ਬਾਕੀ ਦੂਜੇ ਗੁੱਟ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਪਤਾ ਕਰਦੇ ਹਾਂ ਵੀ ਕਿਹੜੇ ਗਰੁੱਪ ਨੇ ਗੋਲੀਆਂ ਚਲਾਈਆਂ, ਕੀ ਇਹਨਾਂ ਦੀ ਲਾਗਤ ਹੈਗੀ।
ਸਰ, ਜਾਣਕਾਰੀ ਸਾਹਮਣੇ ਕਿੰਨੇ ਫਾਇਰ ਹੋਏ ਆ?
ਅਜੇ ਉਹ ਮੌਕੇ ਤੋਂ ਖੋਲੀ ਹੋਈ ਪਤਾ ਮਿਲਿਆ ਜੀ, ਉਸ ਤੋਂ ਬਾਅਦ ਵੈਰੀਫਾਈ ਕਰ ਰਹੇ ਹਾਂ।
ਕੋਈ ਮਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਉੱਥੇ?
ਕੁਛ ਨਹੀਂ ਪੁੱਛਿਆ ਜੀ, ਸਾਰਿਆਂ ਨੂੰ, ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ।
ਜਿਹੜੇ ਮਰਨ ਵਾਲੇ ਆ, ਇਹ ਉਹ ਉੱਥੇ ਦੇ ਰਹਿਣ ਵਾਲੇ, ਉਸੇ ਇਲਾਕੇ ਦੇ?
ਗਾਂਧੀ ਕੈਂਪ ਤੇ ਜੀ।
ਇਹ ਕਿੱਥੇ ਹੋਈ ਇਹ ਵਾਰਦਾਤ?
ਭਾਈਆਂ ਵਾਲੀ ਗਲੀ 'ਚ।
ਸਰ, ਦੋਨੇ ਗਰੁੱਪ ਗਾਂਧੀ ਉੱਥੋਂ ਦੇ ਗਾਂਧੀ?
ਦੂਜੇ ਦਾ ਜੀ ਵੈਰੀਫਾਈ ਕਰ ਰਹੇ ਹਾਂ ਜੀ, ਅਜੇ ਹੋਇਆ ਨਹੀਂ, ਕਲੀਅਰ ਨਹੀਂ ਹੋਇਆ।
ਅੱਜ ਉਹ ਜਿਹੜਾ ਵਾਰਦਾਤ ਹੋਈ ਹੈ, ਉਹਦੇ ਸਬੰਧ ਚ ਦੋ ਪਾਰਟੀਆਂ, ਉਹਨਾਂ ਨੇ ਜਿਹੜਾ ਸਾਬੀ ਇੱਕ ਦੂਜੀ ਧਿਰ ਵਾਲਾ, ਉਹਦੇ ਘਰੇ ਭੰਨਤੋੜ ਕੀਤੀ ਹੈ। ਘਰੇ ਕੋਈ ਹੈ ਨਹੀਂ ਸੀ ਤੇ ਕਾਫੀ ਭੰਨਤੋੜ ਅੰਦਰ ਵੀ ਗੇਟ ਦੀ ਕਰਕੇ ਗਏ।
ਕੀ ਕਾਰਵਾਈ ਕੀਤੀ ਜਾਏਗੀ?
ਪਰਚਾ ਦਰਜ ਹੋਊਗਾ ਜੀ, ਚੱਲ ਰਹੀ ਤਫਤੀਸ਼। ਤਫਤੀਸ਼ ਤੇ ਪ੍ਰੋਪਰ ਜਿਹੜੀ ਜੋ ਜੋ ਅਮਲ ਲਿਆਂਦੀ ਜਾਊਗੀ, ਜੋ ਸਾਹਮਣੇ ਆਊਗਾ, ਜੋ ਜੋ ਵੀ ਤਫਤੀਸ਼ ਦੇ ਪਾਰਟ ਦੇ ਵਿੱਚ ਆਊਗਾ, ਉਹਨੂੰ ਉਸ ਤਰੀਕੇ ਨਾਲ ਹੀ ਡਨ ਕੀਤਾ ਜਾਊਗਾ।
ਪਤਾ ਚੱਲ ਸਕਿਆ ਕਿੰਨੇ ਕੁ ਨੌਜਵਾਨ ਸੀ ਤੇ ਕਿਹੜੇ ਹਥਿਆਰਾਂ ਨਾਲ ਲੈਸ ਹੋ ਗਏ? ਕੋਈ ਦੱਸਿਆ ਉਹਨਾਂ ਨੇ?
ਇਸ ਤਫਤੀਸ਼ ਦਾ ਪਾਰਟ ਹੈ ਜੀ, ਸਾਰਾ ਕਲੀਅਰ ਕਰਾਂਗੇ ਵੀ ਕੌਣ ਕੌਣ ਸੀ, ਕੌਣ ਨਹੀਂ ਸੀ, ਔਰ ਜੋ ਵੀ ਇਹਦੇ ਚ ਆਊਗਾ ਉਹ ਬਕਾਇਦਾ ਉਹਦੇ ਤੇ ਕਾਨੂੰਨੀ ਕਾਰਵਾਈ।
ਸਰ, ਐਸੀਆਂ ਵਾਰਦਾਤਾਂ ਜਦੋਂ ਹੁੰਦੀਆਂ, ਬਹੁਤ ਸਾਰੀਆਂ ਹੁੰਦੀਆਂ ਪੰਜਾਬ ਭਰ ਦੇ ਵਿੱਚ, ਇਦਾਂ ਹੁੰਦਾ ਵਾ ਕਿ ਜਦੋਂ ਲੋਕ ਮੂਹਰੇ ਹੋ ਕੇ ਬੋਲਦੇ ਨਹੀਂ, ਬਹੁਤ ਪਿੱਛੋਂ ਦੱਸਣਗੇ ਕਿ ਜੀ ਇਦਾਂ ਹੋ ਗਿਆ, ਉਦਾਂ ਹੋ ਗਿਆ, ਪਰ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਦੇ ਹੱਥ ਉਸ ਵੇਲੇ ਵੀ ਕੁਝ ਨਹੀਂ ਆਉਂਦਾ ਸੀਸੀਟੀਵੀ ਤੋਂ ਇਲਾਵਾ।
ਇਹ ਤਾਂ ਤੁਹਾਨੂੰ ਲੋਕਾਂ ਨੂੰ ਕਹਿਣਾ ਚਾਹੀਦਾ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜਿੱਦਣ ਆਪਦੇ ਪੈਰਾਂ 'ਚ ਆ ਕੇ ਅੱਗ ਲੱਗਦੀ ਹੈ ਉਦੋਂ ਜੋ ਟੱਪਣਾ, ਜਦ ਦੂਜੇ ਦੇ ਪੈਰਾਂ ਤੇ ਲੱਗਦੀ ਹੈ ਉਦੋਂ ਕਿਉਂ ਨਹੀਂ ਇਕੱਠੇ ਹੁੰਦੇ? ਕ੍ਰਾਈਮ ਦੇ ਅਗੇਂਸਟ ਇਕੱਠੇ ਹੋਣਗੇ ਤਾਂ ਸਾਰੇ ਬਚਣਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਕਿਤੇ ਕਿਸੇ ਕਿਸਮ ਦਾ ਵੀ ਹੈ, ਚਾਹੇ ਕੋਈ ਨਸ਼ੇ ਦਾ, ਚਾਹੇ ਕੋਈ ਇਹੋ ਜਿਹਾ ਕੁੱਟਮਾਰ ਦਾ, ਕੋਈ ਹੀਨੀਅਸ ਕ੍ਰਾਈਮ ਹੈ, ਐਟ ਲੀਸਟ ਮਾੜੇ ਬੰਦਿਆਂ ਦੇ ਅੱਗੇ ਖੜਾਂਗੇ ਤਾਂ ਹੀ ਉਹਨਾਂ ਨੂੰ ਰੋਕਾਂਗੇ। ਨਹੀਂ ਤਾਂ ਗਲੀ 'ਚ ਇੱਕ ਇਹੋ ਜਿਹਾ ਘਰ ਇਕੱਲਾ ਤਾਂ ਫਿਰ ਉਹ ਇਕੱਲਾ ਹੀ ਆ, ਉਹ ਹਰ ਕਿਸੇ ਦਾ ਹੀ ਇਕੱਲਾ। ਜਦੋਂ ਪਤਾ ਕਿ ਗਲੀ ਦੇ ਵਿੱਚ ਕੋਈ ਕਿਸੇ ਨੇ ਕੋਈ ਗਲਤ ਕੀਤਾ ਹੈ, ਕੋਈ ਕੁੱਟਮਾਰ ਕਰੂ ਤੇ ਬਾਕੀ ਖੜੇ ਹੋ ਜਾਂਦੇ ਆ, ਤੇ ਫਿਰ ਆਪਣੇ ਆਪ ਹੀ ਮਾੜੇ ਅਨਸਰ ਬੈਠ।